ਕੀ ਹੈ ਵੀਰੇ?
ਇਹ ਤਾਂ ਲੜਾਈ ਹੋਈ, ਦਾਰੂ ਪੀਂਦਾ ਸੀ, ਮਾਰਦਾ ਕੁੱਟਦਾ ਸੀ। ਤੇ ਚਾਹ ਡੋਲਤੀ ਸੀ ਇੱਥੇ।
ਅੱਛਾ, ਕਦੋਂ?
ਸਵੇਰੇ 7 ਵਜੇ।
ਅੱਛਾ, ਫਿਰ ਕੀ ਹੋਇਆ?
ਬਸ ਉਸ ਤੋਂ ਬਾਅਦ ਮੈਨੂੰ ਕੁੱਟਣ ਲੱਗਿਆ ਸੀ, ਕੁੱਟ ਕੇ ਬਸ ਆਈ ਸੀ, ਭੱਜ ਗਿਆ ਉੱਤੋਂ ਦੀ ਮੈਂ।
ਉਸ ਤੋਂ ਬਾਅਦ ਤੁਸੀਂ ਆਪਦੇ ਘਰੇ ਜੋ ਚਾਹ ਡੁੱਲੀ, ਕੁੱਟਿਆ ਮਾਰਿਆ, ਕਿੰਨਾ ਕੁ ਸਰੀਰ ਜਲਿਆ, ਵਾਹਵਾ ਜਲ ਗਿਆ ਸੀ?
ਹਾਂਜੀ, ਸਾਰਾ ਜੀ।
ਅੱਛਾ, ਫਿਰ ਉਸ ਤੋਂ ਬਾਅਦ ਤੁਸੀਂ ਤੁਹਾਡੇ ਬ੍ਰਦਰ ਨੂੰ ਫੋਨ ਕੀਤਾ?
ਬ੍ਰਦਰ ਨੂੰ ਫੋਨ ਕੀਤਾ ਤਾਂ ਥਾਣੇ ਗਈ ਸੀ, ਸੁਣਾਈ ਨਹੀਂ ਕੀਤੀ ਸੀ ਮੇਰੀ। ਕਹਿੰਦੇ ਤੁਸੀਂ ਆਪਣੇ ਘਰੇ ਜਾਓ ਉੱਥੇ।
ਲੁਧਿਆਣਾ ਥਾਣੇ ਗਈ?
ਲੁਧਿਆਣੇ ਥਾਣੇ ਚ ਗਈ ਸੀ, ਟਿੱਬਾ ਰੋਡ ਤੇ।
ਅੱਛਾ ਜੀ।
ਉੱਥੇ ਸੁਣਾਈ ਨਹੀਂ ਕੀਤੀ ਤੇ ਇੱਧਰੋਂ ਫਿਰ ਉੱਥੇ ਗਈ ਹਸਪਤਾਲ ਸੀ, ਸਿਵਲ ਚ, ਉੱਥੇ ਵੀ ਨਹੀਂ ਸੁਣਾਈ ਕੀਤੀ।
ਲੁਧਿਆਣਾ?
ਹਾਂਜੀ।
ਅੱਛਾ, ਉਸ ਤੋਂ ਬਾਅਦ ਤੁਸੀਂ ਫਿਰ ਜਦੋਂ ਮਲੋਟ ਆ ਗਏ, ਮਲੋਟ ਤੋਂ ਰੈਫਰ ਕਰ ਲਿਆ, ਫਿਰ ਮਲੋਟ ਸਿਵਲ ਹਸਪਤਾਲ ਗਏ ਤੁਸੀਂ?
ਹਾਂਜੀ, ਸਰਕਾਰੀ ਆਪਣੇ ਸਿਵਲ ਗਈ ਸੀ। ਉੱਥੇ ਕੋਈ ਡ੍ਰਿਪ ਲਾ ਕੇ ਛੱਡਤਾ, ਕਹਿੰਦਾ ਤੁਸੀਂ ਉੱਥੇ ਜਾਓ।
ਲੁਧਿਆਣਾ ਜਾਓ।
ਹਾਂ, ਲੁਧਿਆਣੇ ਜਾਓ।
306 ਨੰਬਰ ਕਮਰੇ 'ਚ ਬੈਠਾ ਜਿਹੜਾ ਸਰ, ਉਹਨੇ ਕਿਹਾ, ਕਹਿੰਦਾ ਤੂੰ ਲੁਧਿਆਣਾ ਜਾ ਕੇ ਪਰਚਾ ਕਰਾਓ, ਫਿਰ ਉੱਥੇ ਤੁਹਾਡੇ ਸੁਣਵਾਈ ਨਹੀਂ ਹੋਣੀ।
ਲੁਧਿਆਣੇ ਜਾਓ ਤੁਸੀਂ, ਏਦਾਂ ਕਹਿੰਦਾ।
ਕੀ ਕਰਦੇ ਹੋ?
ਕੜੀ ਸਾਹਿਬ।
ਸਜ਼ਾ ਦਵਾਣੇ ਨੂੰ।
ਕੁਮਾਰ ਜੀ।
ਅੱਛਾ, ਕੀ ਪੂਰਾ ਮਾਮਲਾ ਕੀ ਹੈ?
ਮਾਮਲਾ ਜੀ, ਮੇਰੇ ਕੰਮ ਕਰੀ ਜਾਂਦਾ ਸੀ, ਮੇਰੀ ਸਿਸਟਰ ਦਾ ਮੈਨੂੰ ਫੋਨ ਆਇਆ, ਕਹਿੰਦੀ ਮੈਂ ਬੱਸ ਅੱਡੇ ਲੰਬੀ ਪਈ ਆ, ਮੈਨੂੰ ਚੱਕ ਕੇ ਲਿਆ, ਮੈਂ ਚਲਾ ਕੇ ਸਿੱਟਤੀ ਬੱਸ ਅੱਡੇ ਦੇ ਮਲੋਟ ਤੇ।
ਕਿੱਥੇ ਪਈ ਹੈ? ਅੱਛਾ ਜੀ।
ਤੇ ਫਿਰ ਮੈਂ ਜੀ ਭੱਜਿਆ ਭੱਜਿਆ ਗਿਆ ਜੀ, ਕੰਮ ਗਾਹਕ ਛੱਡ ਕੇ ਮੈਂ ਲੈਣ ਗਿਆ ਜੀ ਮੇਰੀ ਭੈਣ ਨੂੰ, ਫਿਰ ਲੈਂਦਾ ਮੈਂ ਸਿੱਧਾ ਹਸਪਤਾਲ 'ਚ ਲਿਆਂਦਾ। ਹਸਪਤਾਲ 'ਚ ਲਿਆਂਦਾ ਤੇ ਹਸਪਤਾਲ ਵਾਲਿਆਂ ਨੂੰ ਮੈਂ ਕਿਹਾ ਜੀ ਕੋਈ ਡਾਕਟਰ ਡਾਕਟਰ ਹੈਗਾ? ਉਹ ਕਹਿੰਦਾ ਉਹ ਲੋਕ ਸੁਣਵਾਈ ਨਹੀਂ ਕਰੀ, 306 ਨੰਬਰ 'ਚ ਸਰ ਬੈਠਾ, ਉਹਨੇ ਵੀ ਨਹੀਂ ਸੁਣਵਾਈ ਕਰੀ ਮੇਰੀ। ਨਾਲ ਫਿਰ ਬਾਅਦ 'ਚ ਜਦੋਂ ਮੈਂ ਰੌਲਾ ਪਾਇਆ, ਕਹਿੰਦਾ ਪਹਿਲਾਂ ਤੇਰੀ ਮੰਮੀ ਵੀ ਲਾ, ਫਿਰ ਮੰਮੀ ਵੀ ਲਾਈ, ਫਿਰ ਜਾ ਕੇ ਦਵਾਈ ਲਾਈ ਮੇਰੀ ਭੈਣ ਦੇ। ਉਸ ਤੋਂ ਬਾਅਦ ਕਹਿੰਦੇ ਤੁਸੀਂ ਲੁਧਿਆਣੇ ਜਾਓ, ਲੁਧਿਆਣੇ ਤੁਹਾਡੀ ਸੁਣਵਾਈ ਹੋਊਗੀ, ਉੱਥੇ ਤੁਸੀਂ ਪਰਚਾ ਕਰਾ ਸਕਦੇ ਹੋ। ਇੱਥੇ ਸਾਡੀ ਕੋਈ ਸੁਣਵਾਈ ਨਾ, ਕੋਈ ਡਾਕਟਰ ਮਿਲਿਆ।
ਤਾਂ ਹੁਣ ਮੰਗ ਕੀ ਹੈ ਕਿ ਇਹਨਾਂ ਦਾ ਕਿੰਨਾ ਟਾਈਮ ਹੋ ਗਿਆ ਵਿਆਹ ਹੋਇਆ ਨੂੰ?
13 ਸਾਲ ਹੋ ਗਏ ਜੀ।
ਅੱਛਾ, ਕੀ ਕਾਰਨ ਕੀ ਰਹੇ ਲੜਾਈ ਦੇ?
ਪਤਾ ਹੀ ਨਹੀਂ ਚੱਲਦਾ, ਇਹ ਦਾਰੂ ਪੀ ਕੇ ਕੁੱਟਦਾ, ਨਸ਼ੇ ਕਰਦਾ, ਕੁੱਟਦਾ ਰਹਿੰਦਾ, ਫਿਰ ਭੇਜ ਦਿੰਦਾ, ਇੱਥੇ ਸਾਲ ਆ ਜਾਂਦੀ ਹੈ, ਫਿਰ ਕੁੱਟ ਕੇ ਅਸੀਂ ਫਿਰ ਮਨਾ ਕੇ ਫਿਰ ਕੋਈ ਨਹੀਂ, ਭੈਣ ਦੇ ਘਰ ਵਸੇ ਵਸ ਜਾ। ਹੁਣ ਫਿਰ ਉਹਨਾਂ ਜਲਾਈ ਦਿੱਤੀ ਮੇਰੇ ਭੈਣ ਨੂੰ ਸਾਰਾ ਜੀ। ਹੁਣ ਗਰਮ ਗਰਮ ਸਾਰੀ ਚਾਹ ਡੋਲਤੀ ਸਰੀਰ ਤੇ ਸਾਰੀ ਜੀ।
ਪਾਈ ਕੀ ਚੀਜ਼ ਹੈ ਉੱਤੇ ਉਹਨਾਂ ਨੇ? ਤਾਂ ਹੁਣ ਹਸਪਤਾਲ ਜਦੋਂ ਗਏ ਸੀ, ਇੱਥੇ ਕੋਈ ਡਾਕਟਰ ਜਾਂ ਕੋਈ ਸਟਾਫ ਨਰਸ?
ਕੋਈ ਨਹੀਂ ਸੀਗਾ ਜੀ, ਕੋਈ ਵੀ ਨਹੀਂ ਸੀਗਾ, ਕੋਈ ਵੀ।
ਹੁਣ ਕਿੰਨੇ ਵਜੇ ਗਏ ਤੁਸੀਂ?
ਹੁਣੇ ਗਿਆ ਸੀ, ਘੰਟਾ ਹੀ ਹੋ ਗਿਆ ਪਹਿਲਾਂ।
ਕਿੰਨਾ ਟਾਈਮ ਤੇ ਗਏ ਸੀ ਤੁਸੀਂ?
ਅਸੀਂ ਗਏ ਸੀ 2 ਵਜੇ ਸੇ ਗਏ ਸੀਗੇ।
2 ਵਜੇ ਗਏ ਸੀ?
ਹਾਂਜੀ।
ਤਾਂ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਕਰਦੇ ਹਾਂ ਉਹਨਾਂ ਨੂੰ ਕੜੀ ਸਜ਼ਾ ਦਿੱਤੀ ਜਾਵੇ ਜੀ।
ਕਿੰਨਾਂ ਨੂੰ, ਜਿਹੜੇ ਲੁਧਿਆਣਾ ਵਾਲੇ ਆ?
ਹਾਂਜੀ, ਲੁਧਿਆਣੇ ਵਾਲਿਆਂ ਨੂੰ ਜੀ।
ਸਰ, ਇੱਕ ਦੁਪਹਿਰ ਵਜੇ 2 ਵਜੇ ਕੋਈ ਪੇਸ਼ੈਂਟ ਆਇਆ ਸੀਗਾ, ਉਸਨੇ ਕਿਹਾ ਕਿ ਸਟਾਫ ਦੀ ਅਣਗਹਿਲੀ ਦੇ ਕਾਰਨ ਸਾਡਾ ਇਲਾਜ ਨਹੀਂ ਹੋਇਆ, ਦੋਸ਼ ਲਗਾ ਰਹੇ ਨੇ। ਕੀ ਪੂਰਾ ਮਾਮਲਾ ਕੀ ਹੈ?
ਹਾਂਜੀ, ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ SMO Malout doctor Rajinder ਜੀ, ਤੇ ਮੈਂ ਜਦੋਂ ਹੀ ਮੈਨੂੰ ਇਸ ਘਟਨਾ ਦੇ ਬਾਰੇ ਪਤਾ ਲੱਗਿਆ ਤੇ ਮੈਂ ਆਪਣੀ ਐਮਰਜੈਂਸੀ ਦੇ ਵਿੱਚ ਆਇਆ ਔਰ ਐਮਰਜੈਂਸੀ ਦੇ ਵਿੱਚ ਮੈਂ ਦੇਖਿਆ ਕਿ ਜਿਹੜਾ ਡਾਕਟਰ ਹੈਗਾ ਹੈ, ਉਹ ਆਪਣਾ ਔਨ ਡਿਊਟੀ ਤੇ ਤੈਨਾਤ ਸੀਗਾ, ਯਾਨੀ ਆਪਣੇ ਪੇਸ਼ੈਂਟਸ ਨੂੰ ਦੇਖ ਰਿਹਾ ਸੀਗਾ। ਨਾਲ ਜਿਹੜਾ ਸਬਆਰਡੀਨੇਟ ਸਟਾਫ ਹੈ, ਜੋ ਸਟਾਫ ਨਰਸ ਤੇ ਵਾਰਡ ਅਟੈਂਡੈਂਟ, ਉਹ ਮੌਜੂਦ ਸੀ। ਔਰ ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਇਸ ਘਟਨਾ ਬਾਰੇ ਵੀ ਕਿਸ ਤਰ੍ਹਾਂ ਕੋਈ ਪੇਸ਼ੈਂਟ ਆਇਆ ਸੀ, ਤਾਂ ਉਹਨਾਂ ਨੇ ਦੱਸਿਆ ਸੀ ਕਿ ਉਹ ਪੇਸ਼ੈਂਟ ਆਇਆ ਸੀ ਔਰ ਉਸ ਦਾ ਜਿਹੜਾ ਸੀ ਫਸਟ ਏਡ ਜਿਹੜਾ ਕੀਤਾ ਹੈਗਾ। ਮੈਡੀਕੋ ਲੀਗਲ ਬਾਰੇ ਜਦੋਂ ਉਹਨਾਂ ਨੇ ਕਿਹਾ ਤਾਂ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਵੀ ਜੇ ਮੈਡੀਕੋ ਲੀਗਲ ਕੱਟਣਾ ਤਾਂ ਆਪਾਂ ਇੱਥੇ ਕੱਟ ਸਕਦੇ ਹਾਂ, ਵੀ ਉਹਨਾਂ ਦੇ ਨਾਲ ਕੋਈ ਫੀਮੇਲ ਅਟੈਂਡੈਂਟ ਜਾਂ ਉਹਨਾਂ ਦੀ ਮਦਰ ਵਗੈਰਾ ਉਸ ਜੋ ਪੇਸ਼ੈਂਟ ਦੇ ਨਾਲ ਹੋਣ ਤੇ ਅਸੀਂ ਉਹਦੇ ਹਿਸਾਬ ਨਾਲ ਉਹਦਾ ਚੈੱਕਅਪ ਕਰਕੇ ਜਿਹੜਾ ਉਹਨਾਂ ਦਾ ਮੈਡੀਕੋ ਲੀਗਲ ਰਿਪੋਰਟ ਕੱਟ ਦੇਵਾਂਗੇ। ਪਰ ਵਿੱਚੋਂ ਹੀ ਡਾਕਟਰ ਦੇ ਕਹਿਣ ਦੇ ਮੁਤਾਬਕ, ਜਾਣੀ ਜੋ ਮੈਂ ਗੱਲ ਪਤਾ ਕੀਤੀ ਹੈ, ਵੀ ਉਹ ਕਹਿੰਦੇ ਵੀ ਅਸੀਂ ਜਿਹੜਾ ਇਨਸੀਡੈਂਸ ਜਿਹੜਾ ਹੈਗਾ ਉਹ ਲੁਧਿਆਣੇ ਦਾ ਹੈਗਾ ਤੇ ਜਿਹੜਾ ਕੇਸ ਸਾਡਾ ਸਟਰੋਂਗ ਜਿਹੜਾ ਹੈ ਲੁਧਿਆਣੇ ਜਾ ਕੇ ਹੀ ਹੋਊਗਾ। ਤੋ ਇਸ ਕਰਕੇ ਉਹ ਫਿਰ ਆਪਣੀ ਫਸਟ ਏਡ ਲੈ ਕੇ ਤੇ ਉਹ ਚਲੇ ਗਏ ਸੀ। ਜਦੋਂ ਮੈਂ ਆਇਆ ਤਾਂ ਜਾਣੀ ਉਹ ਪੇਸ਼ੈਂਟ ਨਹੀਂ ਸੀ, ਲੇਕਿਨ ਮੇਰਾ ਸਾਰਾ ਸਟਾਫ ਜਿਹੜਾ ਹੈਗਾ ਉਹ ਐਮਰਜੈਂਸੀ ਦੇ ਵਿੱਚ ਮੌਜੂਦ ਸੀ।
ਸਰ, ਉਹਨਾਂ ਵੱਲੋਂ ਮਿਸਬਿਹੇਵ ਦੇ ਵੀ ਜਿਹੜੇ ਦੋਸ਼ ਆ ਉਹ ਵੀ ਲਗਾਏ ਗਏ ਆ ਕਿ ਸਟਾਫ ਨੇ ਮਿਸਬਿਹੇਵ, ਜਿਹੜਾ ਇੱਕ ਦੋ ਜਣੇ ਸੀ ਉਹਨਾਂ ਨੇ ਮਿਸਬਿਹੇਵ ਕੀਤਾ ਸਾਡੇ ਨਾਲ।
ਹਾਂਜੀ, ਮੈਂ ਇਹ ਗੱਲ ਚਲੋ ਮੈਨੂੰ ਇਸ ਤਰ੍ਹਾਂ ਨਹੀਂ ਕੋਈ ਇਹੋ ਜਿਹੀ ਧਿਆਨ ਵਿੱਚ ਆਈ, ਕਿਉਂਕਿ ਸਾਰੇ ਪੇਸ਼ੈਂਟਸ ਨੂੰ ਜਿਹੜਾ ਸਾਡਾ ਡਾਕਟਰ ਜਿਹੜਾ ਹੈ, EMO ਹੈ, ਜੋ ਡਿਊਟੀ ਤੇ ਹੈ, ਉਹ ਟਰੀਟ ਕਰ ਰਿਹਾ ਸੀ। ਹੋਰ ਵੀ ਮੈਂ ਫਿਰ ਰਾਊਂਡ ਹੀ ਲਿਆ ਪ੍ਰੋਪਰ, ਐਮਰਜੈਂਸੀ ਵਿੱਚ ਵਾਰਡ ਜਾ ਕੇ ਬਾਕੀ ਦੇ ਪੇਸ਼ੈਂਟਸ ਵੀ ਦੇਖੇ। ਕੋਈ ਗੱਲ ਮੈਨੂੰ ਇਸ ਤਰ੍ਹਾਂ ਦੀ ਲੱਗੀ ਨਹੀਂ, ਪਰ ਫਿਰ ਵੀ ਐਂ ਆ ਵੀ ਕਾਫੀ ਪੇਸ਼ੈਂਟਸ ਹੁੰਦੇ ਹੈਗੇ ਤੇ ਰਸ਼ ਹੋਣ ਕਰਕੇ ਵੀ ਐਂ ਆਪਣਾ ਦੌੜ ਭਜਾਈ ਰਹਿੰਦੀ ਹੈਗੀ ਹੈ। ਪਰ ਜੇ ਕਿਤੇ ਕੋਈ ਹਾਰਸ਼ ਬੋਲਿਆ ਗਿਆ ਹੈ ਤੇ ਉਹ ਜਿਹੜਾ ਹੈ ਉਹਨਾਂ ਨੂੰ ਜਿਹੜਾ ਕਹਿ ਦਿੱਤਾ ਜਾਏਗਾ ਕਿ ਮੈਂ ਜਿਹੜਾ ਹੈ ਜਲਦ ਤੋਂ ਜਲਦ ਅਸੀਂ ਚਿੱਠੀ ਵੀ ਕੱਢਾਂਗਾ ਕਿ ਭਾਈ ਸਾਰੇ ਮਰੀਜ਼ਾਂ ਨੂੰ ਮਿੱਠਤ ਤੇ ਨਰਮਾਈ ਔਰ ਆਦਰ ਦੇ ਨਾਲ ਬੁਲਾਉਣਾ ਹੈ। ਔਰ ਇਹ ਚੀਜ਼ ਅਸੀਂ ਪੂਰੇ ਹਸਪੀਟਲ ਦੇ ਵਿੱਚ ਹੀ ਯਾਨੀ ਇਸ ਚੀਜ਼ ਨੂੰ ਟਾਈਮ ਟੂ ਟਾਈਮ ਕਰਦੇ ਵੀ ਰਹਿੰਦੇ ਹਾਂ ਔਰ ਮੈਂ ਇਸ ਦਾ ਧਿਆਨ ਰੱਖਾਂਗਾ। ਅਗਰ ਇਹੋ ਜਿਹੀ ਗੱਲ ਹੈ ਤਾਂ ਫਿਰ ਮੈਂ ਦੁਬਾਰਾ ਤੋਂ ਇਸ ਦੀ ਚਿੱਠੀ ਕੱਢਾਂਗਾ ਤਾਂ ਕਿ ਸਾਰੇ ਪੇਸ਼ੈਂਟਾਂ ਨੂੰ ਜਿਹੜਾ ਮਿੱਠਤ, ਨਰਮਾਈ ਔਰ ਸਤਿਕਾਰ ਦੇ ਨਾਲ ਬੁਲਾਇਆ ਜਾਵੇ।